Sanjha TV ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ, ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਅੱਜ ਸਿੱਧਾ ਹੀ ਤੁਹਾਨੂੰ ਲੈ ਕੇ ਚੱਲਾਂਗੇ ਰਾਜਨੀਤੀ ਦੀ ਸਥਿਤੀ ਕਿਹੋ ਜਿਹੀ ਹੈ ਪੰਜਾਬ ਤੇ ਦਿੱਲੀ ਦੀ। ਦਿੱਲੀ ਦੇ ਵਿੱਚ ਚੋਣਾਂ ਹੋ ਰਹੀਆਂ ਨੇ 5 ਫਰਵਰੀ ਨੂੰ। ਪੰਜਾਬ ਦੇ ਵਿੱਚ ਅਜੇ ਕੱਲ੍ਹ ਹੀ ਪਿੱਟ ਪਿੱਟ ਮਰ ਗਏ ਬਾਕੀ ਪਾਰਟੀਆਂ ਵਾਲੇ। ਆਮ ਆਦਮੀ ਪਾਰਟੀ ਜਿਹਦੀਆਂ ਸਭ ਤੋਂ ਘੱਟ ਸੀਟਾਂ ਸਨ, ਅੰਮ੍ਰਿਤਸਰ ਦੇ ਨਗਰ ਨਿਗਮ ਦੇ ਉੱਤੇ ਕਬਜ਼ਾ ਕਰਕੇ ਬਹਿ ਗਏ। ਅੱਜ ਉਹੀ ਵਾਰੀ ਵੱਟੀ ਦਾ ਜਿਹੜਾ ਬਦਲਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਜੋ ਕੁਝ ਵਾਪਰਿਆ ਸੀ, ਚੰਡੀਗੜ੍ਹ ਦੇ ਵਿੱਚ ਆ ਕੇ ਕਾਂਗਰਸ ਵਾਲਿਆਂ ਨੇ ਆਪਣਾ ਮੇਅਰ ਬਣਾ ਲਿਆ। ਕਦੇ ਉੱਥੇ 26 ਜਨਵਰੀ ਵਾਲੇ ਦਿਨ ਹੀ, ਜਿਸ ਦਿਨ ਪੂਰੀ ਸਿਕਿਉਰਿਟੀ ਹੁੰਦੀ ਹੈ, ਉਸੇ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਏਡੇ ਵੱਡੇ ਇਕੱਠ ਦੇ ਸਾਹਮਣੇ ਪੌੜੀ ਲੈ ਕੇ ਚੜ੍ਹ ਜਾਣਾ, ਤੋੜਨਾ, ਇਹ ਕਿਹੋ ਜਿਹੀ ਸਥਿਤੀ ਬਣੀ ਹੋਈ ਹੈ ਉੱਥੇ ਕਾਨੂੰਨ ਦੀ, ਲਾਅ ਐਂਡ ਆਰਡਰ ਦੀ? ਇਹਦੇ ਬਾਰੇ ਪੰਜਾਬ ਦੇ ਰਿਟਾਇਰਡ ADGP ਜਿਹੜੇ ਰਹੀ ਕਾਨੂੰਨ ਦੇ ਨੇ, ਲਾਅ ਐਂਡ ਆਰਡਰ ਦੇ, ਤੇ ਅੱਜ ਕੱਲ੍ਹ ਕਾਂਗਰਸੀ ਲੀਡਰ ਨੇ, ਦਿੱਲੀ ਦੇ ਵਿੱਚ ਹੋ ਰਹੀਆਂ ਜਿਹੜੀਆਂ ਚੋਣਾਂ ਨੇ ਉਹਦੇ ਵਾਸਤੇ ਦਿੱਲੀ ਪਹੁੰਚੇ ਹੈ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ, ਸੱਦਾ ਦਿੱਤਾ ਹੈ ਕਿ ਕੁਝ ਪਲ ਆ ਕੇ ਮੇਰੇ ਪੰਜਾਬ ਦੀ ਅਸਲ ਸਥਿਤੀ ਹੈ ਜਿਹੜੀ ਲਾਅ ਐਂਡ ਆਰਡਰ, ਕਾਨੂੰਨ ਵਿਵਸਥਾ ਹੈ, ਉਹਦੇ ਬਾਰੇ ਜਾਣ ਲਈਏ। ਆਓ ਫਿਰ ਕਰਦੇ ਹਾਂ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਰਿਟਾਇਰਡ ADGP Punjab ਨੇ, ਉਹਨਾਂ ਦਾ ਸਵਾਗਤ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਪ੍ਰੋਗਰਾਮ Dillan Di Saanjh ਤੇ Sanjha TV ਤੇ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ।
Thank you so much, ਸ਼ੁਕਰੀਆ, ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਪ ਜੀ ਨੂੰ ਵੀ ਸਤਿ ਸ਼੍ਰੀ ਅਕਾਲ।
ਲਾਅ ਐਂਡ ਆਰਡਰ, ਕਾਨੂੰਨ ਓਨਾ ਚਿਰ ਕਾਨੂੰਨ ਕੰਟਰੋਲ ਕਰਕੇ ਰੱਖਿਆ ਜਿੰਨਾ ਚਿਰ ਕਾਨੂੰਨ ਦੇ ਹੈੱਡ ਰਹੇ ਹੋ, ਪੁਲਿਸ ਦੇ ਮੁਖੀ ਰਹੇ ਹੋ। ਸਥਿਤੀ ਜਿਹੜੀ ਹੁਣ ਦਿਨੋਂ ਦਿਨ ਬਦਲਦੀ ਜਾ ਰਹੀ ਹੈ, ਕਿਵੇਂ ਲੈਂਦੇ ਹੋ? ਇਹਦੇ ਵਿੱਚ ਕਿਹਦੀ ਨਲਾਇਕੀ ਹੈ? ਕਿਉਂਕਿ ਉਦੋਂ ਵੀ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਪਰਕਰਮਾ ਦੇ ਵਿੱਚ ਗੋਲੀ ਚੱਲਦੀ ਹੈ, ਪੁਲਿਸ ਉਹਦੇ ਲਈ ਜ਼ਿੰਮੇਵਾਰ ਹੈ? ਆ ਜਿਹੜਾ ਬੁੱਤ ਤੋੜਿਆ ਗਿਆ ਉਹਦੇ ਲਈ ਪੁਲਿਸ ਜ਼ਿੰਮੇਵਾਰ ਹੈ, ਜਾਂ ਫਿਰ ਸਰਕਾਰਾਂ ਜਿਵੇਂ ਜਿਵੇਂ ਡਾਇਰੈਕਸ਼ਨਸ ਸੀਨੀਅਰ ਪੁਲਿਸ ਅਫਸਰ ਨੂੰ ਦਿੰਦੀਆਂ ਨੇ ਉੱਦਾਂ ਕੁਝ ਹੁੰਦਾ ਹੈ? ਇਹਨੂੰ ਥੋੜ੍ਹਾ ਜਿਹਾ ਕਲੀਅਰ ਕਰਿਆ ਜੀ ਅੱਜ, ਕਿਉਂਕਿ ਹੁਣ ਰਾਜਨੀਤਿਕ ਹੋ ਗਏ ਜੇ, ਪਹਿਲਾਂ ਕਿਸੇ ਵੇਲੇ ਸੀਨੀਅਰ ਪੁਲਿਸ ਅਫਸਰ ਰਹੇ ਹੋ।
ਸੋ ਜੇ ਤੇ ਤੁਸੀਂ ਰਾਜਨੀਤੀ ਜਿਹੜੀ ਕਿ ਮੇਅਰ ਵਾਸਤੇ ਅੰਮ੍ਰਿਤਸਰ ਵਾਸਤੇ ਖੇਲੀ ਗਈ ਹੈ ਉਹਨੂੰ ਕੇਂਦਰਿਤ ਰੱਖ ਕੇ ਸਵਾਲ ਪੁੱਛ ਰਹੇ ਹੋ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਬੜੀ ਬੜੀ ਹੀ ਹੋਛੀ ਜਿਹੀ ਔਰ ਟੋਟਲੀ ਅਨਕਨਸਟੀਟਿਊਸ਼ਨਲ, ਅਨਡੈਮੋਕ੍ਰੈਟਿਕ ਤਰੀਕਾ ਆ ਜਿਹਦੇ ਨਾਲ ਆਪ ਪਾਰਟੀ ਨੇ, ਹਾਲਾਂਕਿ ਉਹਨਾਂ ਕੋਲੋਂ ਸਿੰਪਲ ਮੈਜੋਰਟੀ ਵੀ ਸੀਟਾਂ ਨਹੀਂ ਸੀਗੀਆਂ ਕੌਂਸਲਰਸ ਦੀਆਂ, ਲੇਕਿਨ ਉਹਨਾਂ ਨੇ ਸਾਰੇ ਹੀ ਕਾਇਦੇ ਕਾਨੂੰਨ ਨੂੰ ਛਿੱਕੇ ਟੰਗ ਕੇ ਤੇ ਅੰਮ੍ਰਿਤਸਰ ਦੀ ਇਲੈਕਸ਼ਨ ਕਰਵਾਈ ਹੈ ਪੂਰਾ ਜ਼ੋਰ ਜ਼ਬਰੀ ਦੇ ਨਾਲ। ਔਰ ਇਲੈਕਸ਼ਨ ਸਿਰਫ ਉਹਨੂੰ ਨਾਂ ਦਿੱਤਾ ਹੈ ਇਲੈਕਸ਼ਨ ਕਰਾਉਣ ਦਾ, ਮੇਅਰ ਦੀ ਦਾ ਸਿਲੈਕਸ਼ਨ ਵਾਸਤੇ। ਉਹਨਾਂ ਨੇ ਤੌਰ ਤਰੀਕਾ ਜਿਹੜਾ ਵਰਤਿਆ ਆ ਉਹ ਤਾਨਾਸ਼ਾਹੀ ਵਾਲਾ ਸੀ, ਔਰ ਅਲਟੀਮੇਟਲੀ ਉਹਨਾਂ ਕੋਲੋਂ ਮੈਜੋਰਟੀ ਨਾ ਹੁੰਦੇ ਹੋਏ ਵੀ ਉਹਨਾਂ ਨੇ ਆਪਣਾ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਮੇਅਰ ਅਨਾਉਂਸ ਕਰ ਦਿੱਤਾ।
ਓਕੇ, ਇਹਦੇ ਵਿੱਚ ਢਿੱਲੋਂ ਸਾਹਿਬ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਸ਼ਾਇਦ ਪੁਲਿਸ ਕਮਿਸ਼ਨਰ ਸਨ ਮਿਸਟਰ ਭੁੱਲਰ, ਜਦੋਂ ਮਜੀਠੀਆ ਸਾਹਿਬ ਅੱਗੇ ਜਾਣ ਲੱਗੇ ਨੇ, ਬਕਾਇਦਾ ਉਹਨੂੰ ਰੋਕਦੇ ਨੇ ਵੀ ਅੱਗੇ ਨਹੀਂ ਜਾਣਾ। ਇਹ ਪੁਲਿਸ ਹਾਈ ਅਫੀਸ਼ੀਅਲ ਨੇ ਜਿਹੜੇ, ਇਹ as per direction of politician ਜਿਹੜੇ ਉੱਪਰ ਬੈਠੇ ਨੇ ਉਹਨਾਂ ਦੇ ਡਾਇਰੈਕਸ਼ਨ ਦੇ ਹਿਸਾਬ ਨਾਲ ਚੱਲਦੇ ਆ ਜਾਂ ਆਪਣਾ ਸਿਚੁਏਸ਼ਨ ਦੇਖ ਕੇ ਮੌਕੇ ਨੂੰ ਕਿਵੇਂ ਸੰਭਾਲਣਾ ਉੱਦਾਂ ਕਰਦੇ ਆ ਜੀ?
ਦੇਖੋ, ਕਮਿਸ਼ਨਰ ਅੰਮ੍ਰਿਤਸਰ ਨੇ ਮੈਂ ਦੱਸਣਾ ਚਾਹੂੰਗਾ ਕਿ ਜੋ ਉਹਨਾਂ ਨੇ ਇਹ ਪੁਲਿਸ ਦੀ ਸ਼ਮੂਲੀਅਤ ਤੋਂ ਬਿਨਾਂ ਇੰਜ ਦਾ ਕੁਝ ਨਹੀਂ ਹੋ ਸਕਦਾ। ਔਰ ਮੈਂ ਜਿਹੜੀ constable, head constable, ASI, sub inspector, inspector ਜਾਂ ਡੀਐਸਪੀ ਲੈਵਲ ਤੱਕ ਦੀ ਪੁਲਿਸ ਆ, ਉਹਨੂੰ ਇਸ ਗੱਲ ਲਈ ਜ਼ਿੰਮੇਵਾਰ ਨਹੀਂ ਠਹਿਰਾ ਸਕਦਾ, ਕਿਉਂਕਿ ਮੈਂ ਵੱਖ-ਵੱਖ ਗਵਰਨਮੈਂਟਸ ਦੇ ਨਾਲ ਇੰਨੇ ਸਾਲ ਦਾ ਤਜਰਬਾ ਹਾਸਲ ਕਰਕੇ ਇਹ ਸਿੱਟੇ ਤੇ ਪਹੁੰਚਦਾ ਹਾਂ ਕਿ ਸਾਡੀ ਜਿਹੜੀ ਥੱਲੇ ਵਾਲੀ ਫੋਰਸ ਆ, ਉਹ ਅਲਟੀਮੇਟਲੀ ਆ ਜਾਂਦਾ ਹੈ ਕਿ ਪੁਲਿਸ ਖਰਾਬ ਕਰ ਰਹੀ ਹੈ ਜੀ, ਤੇ ਉਹਦੇ ਤੇ ਇਹਨਾਂ ਛੋਟੇ ਮੁਲਾਜ਼ਮਾਂ ਨੂੰ ਵੀ ਕਈ ਵਾਰੀ ਉਹਨਾਂ ਦੀ ਅਕਸ ਨੂੰ ਵੀ ਢਾਹ ਲੱਗਦੀ। ਬਟ ਅਸਲੀਅਤ ਗੱਲ ਇਹ ਹੈ ਕਿ ਜਿੰਨੀ ਦੇਰ ਤੱਕ head of the unit, for example ਜਿਵੇਂ ਤੁਸੀਂ ਕਮਿਸ਼ਨਰ ਅੰਮ੍ਰਿਤਸਰ ਪੁਲਿਸ ਕੋ ਕਹਿ ਰਹੇ ਹੋ, ਇਹ ਉਹਨਾਂ ਦੀ ਡਾਇਰੈਕਸ਼ਨ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਡਾਇਰੈਕਟ ਸ਼ਮੂਲੀਅਤ ਤੋਂ ਬਿਨਾਂ ਇਹੋ ਜਿਹੀ ਕਾਨੂੰਨ ਕਾਇਦੇ ਦੀ ਉਲੰਘਣਾ ਨਹੀਂ ਹੋ ਸਕਦੀ। ਇੱਕ ਲਿਮਟ ਹੁੰਦੀ ਸੀ, ਲੇਕਿਨ ਹੁਣ ਤੇ ਮੈਨੂੰ ਲੱਗ ਰਿਹਾ ਹੈ ਕਿ ਜਿਹੜੀਆਂ ਇਹ ਪੁਲਿਸ ਦੀਆਂ ਹੈਡਸ ਦੀ ਕੁਝ ਯੂਨਿਟਸ ਨੇ, ਜਿਹੜੇ ਤਾਕਤਵਰ ਯੂਨਿਟਸ ਨੇ, ਜਿਨ੍ਹਾਂ 'ਚ ਤਿੰਨ ਕਮਿਸ਼ਨਰੇਟਸ ਨੇ, ਖਾਸ ਕਰਕੇ ਅੰਮ੍ਰਿਤਸਰ 'ਚ ਮੈਂ ਹੈਰਾਨ ਹਾਂ ਕਿ ਪਹਿਲੋਂ ਦਰਬਾਰ ਸਾਹਿਬ ਦੇ ਬਾਹਰ ਫਾਇਰਿੰਗ ਹੋਈ, ਫਿਰ ਉਹ ਜਿਹੜੇ ਗ੍ਰਨੇਡ ਥਰੋ ਵਗੈਰਾ ਹੋਏ। ਕੁਝ ਦਿਨ ਪਹਿਲੋਂ ਤੁਸੀਂ ਦੇਖਿਆ ਹੋਵੇਗਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਜਿਹੜਾ ਸਟੈਚੂ ਸੀ, ਉਹਦੇ ਤੇ ਇੱਕ ਬੰਦਾ ਚੜ੍ਹ ਕੇ ਤੇ ਉਹਨੇ ਹਥੌੜੀਆਂ ਮਾਰੀਆਂ, ਔਰ ਫਿਰ ਇਹ ਨਾਲ ਹੀ ਉਹਦੇ ਨਾਲ ਰਲਦੇ ਮਿਲਦੇ ਜਿਹੜੀ ਇਹ ਕਾਰਪੋਰੇਸ਼ਨ ਦੇ ਨਾਲ ਵਧੀਕੀ ਹੋਈ ਹੈ।
ਡਾਕਟਰ ਜੀ, ਉਹਨਾਂ ਦਾ ਬੁੱਤ।
ਇਹਦੇ ਤੋਂ ਪਤਾ ਨਹੀਂ ਕੌਣ ਲਏਗਾ ਇਹਦੀ ਸੁਰ। ਆਨਰੇਬਲ ਹਾਈ ਕੋਰਟ ਇੰਟਰਵੀਨ ਕਰੇ, ਕੋਈ ਜੁਡੀਸ਼ੀਅਲ ਐਕਟਿਵਿਜ਼ਮ ਦਾ ਰੋਲ ਆਏ, ਜਾਂ ਕੋਈ ਆਪ ਮੁਹਾਰੇ ਇੱਕ ਹੋਰ ਵੀ ਉੱਠ ਸੀ ਮਰਦ ਕਾ ਚੇਲਾ, ਕੋਈ ਪੁਲਿਸ ਅਫਸਰ ਉੱਠ ਕੇ ਇਹ ਕਹੇ ਜੀ ਕਿ ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ। ਪਰ ਅਜੇ ਤੇ ਇੰਜ ਲੱਗ ਰਿਹਾ ਜਿਵੇਂ ਪੋਸਟ ਨੇ ਇਹ ਟੋਟਲੀ ਅੰਡਰ ਪੋਲੀਟੀਕਲ ਇਨਫਲੂਐਂਸ ਹੋ ਗਏ ਆ, ਤੇ ਜਿਹੜਾ ਪੁਲਿਸ ਦਾ ਕਨਸਟੀਟਿਊਸ਼ਨਲ ਅਥਾਰਟੀ ਹੈ, ਜਿਹੜੀ ਪੁਲਿਸ ਨੂੰ ਕਰਨਾ ਚਾਹੀਦਾ ਆ, ਜੋ ਉਹਨੂੰ ਨਿਊਟਰਲ ਰਹਿਣਾ ਚਾਹੀਦਾ ਆ, ਉਹ ਸਾਰਾ ਕੁਝ ਹੀ ਇੰਜ ਲੱਗ ਗਿਆ ਕਿ ਉਹਨੂੰ ਇੰਜ ਦਾ ਗ੍ਰਹਿਣ ਲੱਗ ਰਿਹਾ ਹੈ, ਲੱਗ ਗਿਆ ਕਿ ਜਿਹੜਾ ਉੱਠਣਾ ਹੀ ਸਮਝਣਾ ਨਜ਼ਰ ਨਹੀਂ ਆਉਂਦਾ। ਇਹ ਵੀ ਮਹਿਸੂਸ ਹੁੰਦਾ ਆ, ਮੇਰੇ ਕੋਲੋਂ ਇਹ ਪੁਲਿਸ ਦੱਸ ਸਕੇਗੀ, ਲੇਕਿਨ ਲੋਕਾਂ ਦੀ ਦੰਦ ਕਥਾ ਇਹ ਹੈ ਕਿ ਜਿਹੜੀ ਭੀਮ ਰਾਓ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਵੀ ਜਿਹੜੀ ਹਰਕਤ ਹੋਈ ਹੈ, ਉਹ ਸ਼ਾਇਦ ਲੋਕਾਂ ਦੀ ਅਟੈਂਸ਼ਨ ਡਾਈਵਰਟ ਕਰਨ ਵਾਸਤੇ ਇਹ ਸਾਰਾ ਕੁਝ ਹੋਇਆ ਆ, ਔਰ ਇਹਦੇ ਪਿੱਛੇ ਵੀ ਕੋਈ ਨਾ ਕੋਈ ਰਾਜ, ਕਨਸਪੀਰੇਸੀ, ਕਿਉਂਕਿ ਉਹ ਜਿਹੜਾ 3 ਮਹੀਨੇ ਤੋਂ ਅੰਮ੍ਰਿਤਸਰ ਰੁਕਿਆ ਸੀਗਾ, ਪਹਿਲੋਂ ਦੁਬਈ ਸੀਗਾ ਔਰ ਉੱਥੇ ਉਹ ਕੇਸ਼ਾਧਾਰੀ ਨਹੀਂ ਸੀਗਾ, ਇੱਥੇ ਆ ਕੇ ਕੇਸ਼ਾਧਾਰੀ ਹੋਇਆ ਤੇ ਉਹਨੇ ਇਹ ਕੀਤਾ। ਇਹ ਸਾਰੀਆਂ ਗੱਲਾਂ ਜਿਹੜੀਆਂ ਹੋ ਰਹੀਆਂ ਨੇ ਇਸ ਵੇਲੇ, ਖਾਸ ਕਰਕੇ ਕਮਿਸ਼ਨਰੇਟ ਅੰਮ੍ਰਿਤਸਰ ਔਰ ਡੀਆਈਜੀ ਰੇਂਜ, ਬਾਰਡਰ ਰੇਂਜ ਦਾ ਜਿਹਨੂੰ ਮੈਂ ਏਰੀਆ ਕਵਾਂਗਾ, ਉਸ ਏਰੀਏ ਦੇ ਵਿੱਚ ਜੋ ਕੁਝ ਹੋ ਰਿਹਾ ਆ, ਇਹ ਇੰਜ ਲੱਗ ਰਿਹਾ ਕਿ ਬੜੀ ਸੋਚੀ ਸਮਝੀ ਚਾਲ ਨਾਲ ਹੋ ਰਿਹਾ।
ਓਕੇ, ਇਹ ਗੱਲ ਆਮ ਕਰਕੇ ਆਖੀ ਜਾਂਦੀ ਹੈ ਕਿ ਇਹ ਕਰਵਾਇਆ ਗਿਆ ਹੈ। ਆਮ ਕਰਕੇ ਦੋ ਹੀ ਗੱਲਾਂ ਹੁੰਦੀਆਂ, ਕਰਵਾਇਆ ਗਿਆ ਜਾਂ ਏਜੰਸੀਆਂ ਨੇ ਕੀਤਾ। ਦੋ ਹੀ ਸਵਾਲ ਜਦੋਂ ਪੁੱਛੇ ਜਾਂਦੇ ਨੇ ਤੇ ਜਵਾਬ ਪੁਲਿਸ ਦਾ ਇਹੀ ਹੁੰਦਾ ਕਿ ਏਜੰਸੀਆਂ ਵੱਲੋਂ ਹੈ ਜਾਂ ਫਲਾਣੇ ਵੱਲੋਂ ਕਰਵਾਇਆ। ਕਰਵਾਇਆ ਜਿਹੜਾ ਗਿਆ ਹੈ, ਪੁਲਿਸ ਦੀ ਮਿਲੀ ਭੁਗਤ ਤੋਂ ਬਗੈਰ ਕਰਵਾਇਆ ਹੋ ਸਕਦਾ ਹੈ?
ਦੇਖੋ, ਮੈਨੂੰ ਇਹ ਕਹਿਣਾ ਕਿ ਅੰਮ੍ਰਿਤਸਰ ਕਮਿਸ਼ਨਰੇਟ, ਕਮਿਸ਼ਨਰ ਅੰਮ੍ਰਿਤਸਰ ਜਾਂ ਉਹਨਾਂ ਦੀ ਕਿਸੇ ਸੁਪਰਵਾਈਜ਼ਰੀ ਅਫਸਰ ਦਾ ਕੋਈ ਇਨਵੋਲਵਮੈਂਟ ਹੋਏਗੀ, ਇਹ ਤੇ ਕੋਈ ਮੈਜਿਸਟਰੀਅਲ ਇਨਕੁਆਇਰੀ, ਕੋਈ ਬਿਲਕੁਲ ਨਿਰਪੱਖ ਇਨਕੁਆਇਰੀ ਹੀ ਦੱਸ ਸਕਦੀ ਹੈ, ਮੈਂ ਨਹੀਂ ਕਹਿ ਸਕਦਾ। ਲੇਕਿਨ ਇਹ ਜੋ ਕੁਝ ਹੋਇਆ, ਉਹਦੇ ਤੋਂ ਗੱਲ ਇਹ ਨਜ਼ਰ ਆਉਂਦੀ ਹੈ ਕਿ ਇਹਦਾ ਕੋਈ ਪਿਛੋਕੜ ਹੈ, ਕਿਉਂਕਿ ਇਹ 3 ਮਹੀਨੇ ਜੇ ਅੰਮ੍ਰਿਤਸਰ ਸਿਟੀ ਦੇ ਵਿੱਚ ਰਿਹਾ ਆ, ਤੇ ਮੈਂ ਤੁਹਾਡੇ ਸਰੋਤਿਆਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਕਿਸੇ ਵੀ ਕਿਰਾਏਦਾਰ ਨੇ ਜਦੋਂ ਕਿਸੇ ਅਰਬਨ ਏਰੀਆ ਦੇ ਵਿੱਚ ਆ ਕੇ ਕਿਰਾਏ ਤੇ ਮਕਾਨ ਲੈਣਾ ਆ, ਤੇ ਮਾਲਕ ਮਕਾਨ ਵੀ ਕਾਇਦੇ ਅਨੁਸਾਰ ਉਹਦਾ ਜ਼ਰੂਰੀ ਹੈ ਕਿ ਉਹ ਦੱਸੇ ਕਿ ਮੇਰੇ ਕੋਲ ਇੱਕ ਕਿਰਾਏਦਾਰ ਆਇਆ। ਫਿਰ ਲੋਕਲ ਪੁਲਿਸ ਐਸਐਚਓ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਦੀ ਆਥੈਂਟਿਸਿਟੀ ਔਰ ਉਸ ਦੀ ਕਰੈਕਟਰ ਵੈਰੀਫਿਕੇਸ਼ਨ, ਐਂਟੀਸੀਡੈਂਟਸ ਵੈਰੀਫਾਈ ਕੀਤੇ ਜਾਣ। ਮੈਨੂੰ ਲੱਗਦਾ ਹੈ ਕਿ ਅੰਮ੍ਰਿਤਸਰ ਪੁਲਿਸ ਖਾਸ ਕਰਕੇ ਇੰਨੀ ਪੋਲੀਟੀਕਲ ਇਨਵੋਲਵਮੈਂਟ 'ਚ ਚਲੀ ਗਈ ਹੈ ਕਿ ਜਿਹੜੀ ਉਹਦੀ ਪ੍ਰੋਫੈਸ਼ਨਲ ਡਿਊਟੀਆਂ ਨੇ, ਉਹ ਪਿੱਛੇ ਰਹਿ ਗਈਆਂ ਨੇ। ਉਹਨਾਂ ਤੇ ਆਪ ਗਵਰਨਮੈਂਟ ਦਾ, ਮੁੱਖ ਮੰਤਰੀ ਪੰਜਾਬ ਹੋਣਾਂ ਦਾ ਜਾਂ ਦਿੱਲੀ ਸਰਕਾਰ ਦਾ ਕੀ ਪ੍ਰੈਸ਼ਰ ਹੈ, ਇਹ ਤੇ ਨਜ਼ਰ ਜ਼ਰੂਰ ਆ ਰਿਹਾ ਕਿ ਕੋਈ ਨਾ ਕੋਈ ਪ੍ਰੈਸ਼ਰ ਜ਼ਰੂਰ ਹੈਗਾ।
ਓਕੇ, ਖੈਰ ਆਪਾਂ ਤੁਸੀਂ ਜ਼ਿਕਰ ਕੀਤਾ ਵੀ ਕਿਸੇ ਨਾ ਕਿਸੇ ਪਾਸਿਓਂ ਪ੍ਰੈਸ਼ਰ, ਇਹਦਾ ਮਤਲਬ ਜਦ ਤੁਸੀਂ ਪੁਲਿਸ ਅਫਸਰ ਆਏ ਹੋ, ਤੁਹਾਨੂੰ ਪਤਾ ਹੈ ਕਿ ਪ੍ਰੈਸ਼ਰ ਉੱਪਰੋਂ ਆਉਂਦਾ ਹੁੰਦਾ ਹੈ। ਜਿਹੜੀ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲ ਰਹੀ ਹੈ, 26 ਜਨਵਰੀ ਵਾਲੇ ਦਿਨ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਅਨਾਉਂਸ ਕਰਦਾ ਹੈ ਕਿ 13,000 ਤੋਂ ਵੱਧ ਅਸੀਂ ਜਿਹੜੇ ਡਰੱਗ ਸਮਗਲਰ ਸੀ, ਡਰੱਗ ਵਰਤਣ ਵਾਲੇ, ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਤੁਹਾਨੂੰ ਲੱਗਦਾ ਕਿ ਡਰੱਗ ਦੇ ਕਿੰਗ ਨੇ ਜਿਹੜੇ ਆ, ਨਹੀਂ ਮੈਂ 5-5 ਗ੍ਰਾਮ ਦੇਣ ਵਾਲਿਆਂ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਮਣਾਂ ਦੇ ਮਣ ਤੇ ਟਨਾਂ ਟਨ ਲਿਆਉਂਦੇ ਆ, ਉਹਦੇ ਬਾਰੇ ਪੁਲਿਸ ਤੇ ਸਰਕਾਰ ਨੂੰ ਪਤਾ ਹੁੰਦਾ ਕਿ ਕੌਣ ਨੇ ਇਹ ਬੰਦੇ? ਜਾਣ ਬੁੱਝ ਕੇ ਛੱਡੇ ਜਾਂਦੇ ਆ?
ਫੜ ਲਿਆ ਜਾਂਦਾ ਯੂਜ਼ ਕਰਨ ਵਾਲਾ।
ਬਈ ਦੇਖੋ, ਇਹਦੇ 'ਚ ਇੱਕ ਗੱਲ ਧਿਆਨ ਖਿੱਚਣ ਵਾਲੀ ਹੈ ਕਿ 13,000 ਦੇ ਵਿੱਚ ਇਹਨਾਂ ਨੂੰ ਪੁੱਛਣ ਵਾਲੀ ਗੱਲ ਹੈ ਕਿ ਇਹਨਾਂ ਤੋਂ ਕਮਰਸ਼ੀਅਲ ਕੁਆਂਟੀਟੀ ਜਿਹੜੇ ਸਮਗਲਰ, ਵੱਡੇ ਸਮਗਲਰ ਨੇ, ਉਹ ਕਿੰਨੇ ਨੇ? ਬਹੁਤਾਤ ਤੁਸੀਂ ਦੇਖੋਗੇ ਕਿ ਮਾਈਨਰ ਰਿਕਵਰੀਜ਼ ਵਾਲੇ ਨੇ ਜਾਂ ਕੰਜ਼ਿਊਮਰ ਨੇ। ਐਨਡੀਪੀਐਸ ਐਕਟ ਦੇ ਦਾਇਰੇ ਦੇ ਵਿੱਚ ਗੱਲ ਆਉਂਦੀ ਹੈ ਕਿ ਜਿਹੜੇ ਸਮਾਲ ਕੁਆਂਟੀਟੀ ਰਿਕਵਰੀ ਹੁੰਦੀ ਤੇ ਉਹ ਕੰਜ਼ਿਊਮਰ ਨੇ, ਉਹਨਾਂ ਨੂੰ ਇਹਨਾਂ ਨੂੰ ਐਡਿਕਸ਼ਨ ਤੋਂ ਬਾਹਰ ਕੱਢਣ ਲਈ ਕੋਰਟਸ ਦਾ ਲੈ ਕੇ ਮਦਦ, ਉਹਨਾਂ ਨੂੰ ਡੀ ਐਡਿਕਸ਼ਨ ਵੱਲ ਲਿਜਾਣਾ ਚਾਹੀਦਾ, ਨਾ ਕਿ ਜੇਲ੍ਹਾਂ 'ਚ ਸੁੱਟਣਾ ਚਾਹੀਦਾ। ਹੋ ਇਹ ਰਿਹਾ ਕਿ ਗੱਲਾਂ ਬਹੁਤ ਹੋ ਰਹੀਆਂ ਨੇ ਔਰ ਕਾਗਜ਼ੀ ਕਾਰਵਾਈ ਦੇ ਤਹਿਤ ਐਫਰਟ ਹੋ ਰਿਹਾ ਹੈ ਤੇ ਪੁਲਿਸ ਆਪਣੀ ਕਾਰਗੁਜ਼ਾਰੀ ਦਿਖਾਉਣ ਵਾਸਤੇ ਗ੍ਰਿਫਤਾਰੀਆਂ ਕਰ ਰਹੀ ਹੈ, ਲੇਕਿਨ ਰਿਜ਼ਲਟ ਇਹ ਹੈ ਕਿ ਡਰੱਗਸ ਦੇ ਉੱਪਰ ਕੰਟਰੋਲ ਪੰਜਾਬ 'ਚ ਨਹੀਂ ਹੋ ਰਿਹਾ। ਇੱਕ ਡੇਟਾ ਕਹਿ ਰਿਹਾ ਆ ਕਿ 10 ਲੱਖ ਕੰਜ਼ਿਊਮਰ ਨੇ ਡਰੱਗਸ ਦੇ ਪੰਜਾਬ ਦੇ ਵਿੱਚ। ਤੁਸੀਂ ਦੇਖ ਲਓ ਵੀ 3.25 ਕਰੋੜ ਪਾਪੂਲੇਸ਼ਨ ਦੇ ਵਿੱਚ ਜੇ 10 ਲੱਖ ਨੇ ਤੇ ਉਹ ਕਿੰਨੇ ਗ੍ਰਾਮ ਡੇਲੀ ਖਾਂਦੇ ਹੋਣਗੇ, ਫਿਰ ਹਫਤੇ ਵਾਈਜ਼, ਮਹੀਨਾ ਵਾਈਜ਼ ਗੱਲ ਕਰ ਲਓ। ਜਿਹੜੇ ਵੱਡੇ ਸਮਗਲਰ ਨੇ, ਉਹ ਤੇ ਇੰਟਰਨੈਸ਼ਨਲ ਲੈਵਲ ਦੇ ਸਮਗਲਰ ਨੇ, ਉਹਨਾਂ ਨੂੰ ਫੜਨ ਵਿੱਚ ਜਿਹੜੀ ਵਿਉਂਤਬੰਦੀ ਚਾਹੀਦੀ ਆ ਔਰ ਉਹਦੇ ਤੇ ਐਨਡੀਪੀਐਸ ਐਕਟ ਦੀਆਂ ਧਾਰਾਵਾਂ, ਫਿਰ ਐਨਸੀਬੀ ਔਰ ਗਵਰਨਮੈਂਟ ਆਫ ਇੰਡੀਆ the role ਤੇ ਈਵਨ ਪੰਜਾਬ ਦੇ ਚੀਫ ਸੈਕਟਰੀ ਜਿਹੜੇ ਕਿ ਐਨਕੋਰਡ ਮੈਕੈਨਿਜ਼ਮ ਦੇ ਹੈੱਡ ਨੇ ਸਟੇਟ ਦੇ, ਇਹ ਸਾਰੀਆਂ ਚੀਜ਼ਾਂ ਨੂੰ ਜੇ ਤੁਸੀਂ ਇਕੱਠੇ ਕਰਕੇ ਇੱਕ ਵਿਉਂਤਬੰਦੀ ਤਰੀਕੇ ਨਾਲ ਹੈਂਡਲ ਨਹੀਂ ਕਰਦੇ ਤੇ ਇਕੱਲੇ ਬੰਦੇ ਫੜ ਕੇ ਅੰਦਰ ਦੇਣਾ, ਸਮਗਲਰ ਛੋਟੇ ਲੈਵਲ ਦੇ 13,000 ਦੀ ਗਿਣਤੀ ਕਰਕੇ, ਇਹ ਬੜੇ ਸਾਲਾਂ ਤੋਂ ਹੁੰਦਾ ਆ ਰਿਹਾ ਹੈ। ਮੈਂ ਵੱਖ-ਵੱਖ ਸਰਕਾਰਾਂ ਨੂੰ ਇਹ ਕਰਦੇ ਵੇਖਿਆ ਤੇ ਨਾਅਰੇ ਵਾਸਤੇ, ਲੇਕਿਨ ਰਿਐਲਿਟੀ 'ਚ ਪੰਜਾਬ ਦੇ ਵਿੱਚੋਂ ਡਰੱਗਸ ਕੰਟਰੋਲ ਨਹੀਂ ਹੋ ਰਹੇ।
ਜੀ, ਇੱਕ ਬੜਾ ਵੱਡਾ ਦੁਖਾਂਤ ਹੈ ਜਿਹੜਾ ਮੈਂ ਕੱਲ੍ਹ ਖਬਰਾਂ ਰਿਸਰਚ ਕਰ ਰਿਹਾ ਸੀ, ਸਰਦਾਰ ਜਸਵੀਰ ਸਿੰਘ ਭੱਟੀ ਨਾਲ ਗੱਲ ਕਰ ਰਿਹਾ ਸੀ। ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ, ਹਾਂ ਭਾਰਤ ਦੇ ਵਿੱਚ ਤਾਂ ਇੱਕ ਵਿਧਵਾ ਕਲੋਨੀ ਹੈ ਦਿੱਲੀ ਦੇ ਵਿੱਚ, ਪਤਾ ਲੱਗਾ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਖਾਸ ਮਕਬੂਲਪੁਰਾ ਦੇ ਵਿੱਚ ਇੱਕ ਵਿਧਵਾ ਕਲੋਨੀ ਬਣ ਗਈ। ਇੰਨਾ ਜ਼ਿਆਦਾ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਆ ਰਿਹਾ, ਪੰਜਾਬ ਸਰਕਾਰ ਸੁੱਤੀ ਪਈ ਹੈ, ਪੁਲਿਸ ਸੁੱਤੀ ਪਈ ਹੈ, ਪ੍ਰਸ਼ਾਸਨ ਸੁੱਤਾ ਪਿਆ। ਕਾਰਨ ਕੀ ਹੈ? ਕਿਉਂ ਇਸ ਤਰ੍ਹਾਂ ਦੇ ਹਾਦਸੇ ਵਾਪਰਨ ਦਿੱਤੇ ਜਾਂਦੇ ਆ ਤੇ ਬਾਅਦ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੀਆਂ ਖਬਰਾਂ ਬਣਦੀਆਂ ਨੇ?
ਬਈ ਮੁਸ਼ਕਲ ਇਹ ਹੈ ਕਿ ਸੌਰੀ ਟੂ ਸੇ ਕਿ ਆਪ ਗਵਰਨਮੈਂਟ ਦਾ ਨੰਬਰ 1, ਜਿਹੜੀ ਇਹਨਾਂ ਦੀ ਗਵਰਨਮੈਂਟ ਦੇ ਹੈੱਡ ਨੇ ਜਾਂ ਇਹਨਾਂ ਦੀ ਕੈਬਨਿਟ ਆ ਜਾਂ ਇਹਨਾਂ ਦਾ ਜਿਹੜਾ ਥਿੰਕ ਟੈਂਕ ਆ, ਮਹਿਸੂਸ ਇਹ ਹੋ ਰਿਹਾ ਹੈ ਕਿ ਉਹਨਾਂ ਕੋਲੋਂ ਲੈਕ ਆਫ ਐਕਸਪੀਰੀਅੰਸ ਤਾਂ ਹੋਣਾ ਨੰਬਰ 1। ਨੰਬਰ 2, ਜਿਹੜੀ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਹੈ ਆਪ ਪਾਰਟੀ ਦੀ ਔਰ ਸਟੇਟ ਦੀ, ਇਹ ਇੱਕ ਟੇਲ ਸਪਿਨ 'ਚ ਚਲੇ ਗਏ ਨੇ। ਤੇ ਪੰਜਾਬ ਦੀ ਤੁਸੀਂ ਜਨਰਲ ਪਬਲਿਕ ਨਾਲ, ਈਵਨ ਬਿਊਰੋਕ੍ਰੇਸੀ ਨਾਲ ਗੱਲ ਕਰੋਗੇ ਤੇ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਉਹ ਡਾਇਰੈਕਸ਼ਨ ਕਿਹਦੀ ਤੇ ਅੱਗੇ ਕਾਰਵਾਈ ਕਰਨ, ਕਿਹਦੀ ਮੰਨਣ, ਕਿਹਦੀ ਨਾ ਮੰਨਣ, ਕਿਉਂਕਿ ਆਪ ਪਾਰਟੀ ਇਟਸੈਲਫ ਇਹ ਇੱਕ ਫੈਕਸ਼ਨਸ 'ਚ ਵੰਡੀ ਗਈ ਹੈ, ਜਿਹਦੇ ਨਾਲ ਪੰਜਾਬ ਇਸ ਵੇਲੇ ਲੀਡਰਲੈਸ ਲੱਗ ਰਿਹਾ ਔਰ ਉਹਦਾ ਨੁਕਸਾਨ ਪੰਜਾਬ ਦੀ ਜਨਤਾ ਨੂੰ ਭੁਗਤਣਾ ਪੈ ਰਿਹਾ, ਪੰਜਾਬ ਦੀ ਵਰਕਿੰਗ ਨੂੰ ਭੁਗਤਣਾ ਪੈ ਰਿਹਾ। ਤੁਸੀਂ ਦੇਖੋਗੇ ਮਤਲਬ ਉਹਦੇ ਤੇ ਪੁਲਿਸਿੰਗ ਤੇ ਵੀ ਇਫੈਕਟ ਪੈ ਰਿਹਾ, ਰੈਵਨਿਊ ਫੰਕਸ਼ਨਸ 'ਚ ਵੀ ਇਫੈਕਟ ਪੈ ਰਿਹਾ, ਓਵਰਆਲ ਔਰਾ ਜਿਹੜਾ ਸਰਕਾਰ ਨੂੰ ਹੋਣਾ ਚਾਹੀਦਾ ਹੈ ਉਹਦੇ ਤੇ ਵੀ ਅਸਰ ਪੈ ਰਿਹਾ। ਤੇ ਜਿੰਨਾ ਨੁਕਸਾਨ ਪਿਛਲੇ ਕੁਝ ਮਹੀਨਿਆਂ 'ਚ ਇਕਨੋਮਿਕਲੀ ਔਰ ਅਦਰਵਾਈਜ਼ ਪੰਜਾਬ ਨੂੰ ਹੋਇਆ, ਇਹਦਾ ਜਵਾਬ ਇਹੋ ਜਿਹੀ ਹਾਲਾਤ ਕਦੀ ਮੈਂ ਇੰਨੇ ਸਾਲਾਂ ਦੇ ਤਜਰਬੇ 'ਚ ਵੱਖ-ਵੱਖ ਗਵਰਨਮੈਂਟ ਨਾਲ ਤਜਰਬਾ ਹੈ ਮੇਰੇ ਕੋਲ, ਮੈਂ ਇੰਜ ਕਦੀ ਨਹੀਂ ਸੀ ਦੇਖਿਆ ਜੋ ਹੁਣ ਹੋ ਰਿਹਾ। ਔਰ ਦਿੱਲੀ ਦੀਆਂ ਇਲੈਕਸ਼ਨਾਂ ਦੇ ਦੌਰਾਨ ਤੇ ਇੱਕ ਗੱਲ ਆ ਰਹੀ ਹੈ ਕਿ ਇੰਜ ਹੋ ਰਿਹਾ ਹੈ ਕਿ ਹੁਣ ਦਿੱਲੀ ਦੇ ਲੋਕੀ ਵੀ ਇਹ ਸਮਝਣ ਲੱਗ ਗਏ ਨੇ ਕਿ ਆਪ ਜਿਹੜੀ ਪਾਰਟੀ ਹੈ ਇਹਦਾ ਬਹੁਤ ਸਾਰਾ ਬੁਨਿਆਦ ਜਿਹੜੀ ਆ ਇਹਨਾਂ ਦੇ ਸ਼ਬਦਾਵਲੀ, ਇਹਨਾਂ ਦਾ ਕਹਿਣਾ, ਇਹਨਾਂ ਦੇ ਜਿਹੜੇ ਟੀਚੇ ਨੇ ਉਹ ਝੂਠ ਤੇ ਬੋਲਬਾਲਾ ਆ। ਔਰ ਇਸ ਕਰਕੇ ਇਸ ਵਾਰੀ ਮੈਂ ਹੁਣ ਵੀ ਇਲੈਕਸ਼ਨ ਕੈਂਪੇਨਿੰਗ ਵਾਸਤੇ ਦਿੱਲੀ ਆ, ਵੱਖ-ਵੱਖ ਅਸੈਂਬਲੀ 'ਚ ਕੈਂਪੇਨਿੰਗ ਕਰ ਰਿਹਾ, ਖਾਸ ਕਰਕੇ ਬਾਦਲੀ ਦਾ ਏਰੀਆ ਜਿਹੜਾ ਕਿ ਇੱਕ ਪੂਰਰ ਏਰੀਆ ਆ ਨਾਰਥ ਦਿੱਲੀ ਤੇ, ਜਦੋਂ ਤੁਸੀਂ ਪੰਜਾਬ ਵੱਲ ਨੂੰ ਆਉਂਦੇ ਆ ਤੇ ਮੁਕਰਬਾ ਚੌਂਕ ਤੇ ਜਿੱਥੇ ਇਹਨਾਂ ਨੇ ਗਾਰਬੇਜ ਦੇ ਡੰਪ ਬਣਾਏ ਨੇ, ਉਹਦੇ ਦੋਨੇ ਪਾਸੇ ਦਾ ਜਿਹੜਾ ਏਰੀਆ, ਉਹ ਮੈਂ ਦੇਖ ਕੇ ਹੈਰਾਨ ਹੋਇਆ ਕਿ ਜੇ ਕਿਸੇ ਨੂੰ ਅੱਖਾਂ ਬੰਨ੍ਹ ਕੇ ਉਸ ਏਰੀਆ 'ਚ ਲੈ ਆਓਗੇ ਤੇ ਉਹਨੂੰ ਉਤਾਰੋਗੇ ਤੇ ਉਹਨੂੰ ਇੰਜ ਲੱਗੇ ਹੀ ਨਾ ਕਿ ਇਹ ਦਿੱਲੀ ਆ, ਉਹ ਕਹੂਗਾ ਜੀ ਮੈਨੂੰ ਕਿੱਥੇ ਲੈ ਆਏ ਹੋ ਤੁਸੀਂ ਨਰਕ ਦੇ ਵਿੱਚ। ਇਹਨਾਂ ਨੇ ਜਿੰਨੇ ਵਾਅਦੇ ਕੀਤੇ ਸੀਗੇ ਉਸ ਏਰੀਏ ਨੂੰ ਠੀਕ ਕਰਨ ਵਾਸਤੇ, 10 ਸਾਲ ਇਹਨਾਂ ਦੇ ਜਿਹੜੇ MLA ਚੱਲੇ ਆ ਰਹੇ ਨੇ ਤੇ ਹੁਣ ਐਂਡ ਹੋਣ ਵਾਲੇ ਨੇ, ਨਾ ਉੱਥੇ ਮੁਹੱਲਾ ਕਲੀਨਿਕ ਆ, ਨਾ ਕੋਈ ਗਾਰਬੇਜ ਦਾ ਪ੍ਰਬੰਧ ਆ, ਨਾ ਕੋਈ ਪਿਓਰ ਵਾਟਰ ਦਾ, ਪੋਰਟੇਬਲ ਵਾਟਰ ਦਾ ਪ੍ਰਬੰਧ ਆ, ਨਾ ਕੋਈ ਸ਼ੌਚਾਲਿਆ ਦਾ ਪ੍ਰਬੰਧ ਆ। ਇੰਜ ਲੱਗ ਰਿਹਾ ਹੈ ਕਿ ਜਿਵੇਂ ਇਸ ਏਰੀਏ ਨੂੰ ਜਿਹੜੇ ਆਮ ਆਦਮੀ ਪਾਰਟੀ ਹੈ ਸ਼ਾਇਦ ਉਹਨੂੰ ਦਿੱਲੀ ਦਾ ਹਿੱਸਾ ਹੀ ਨਹੀਂ ਸਮਝ ਰਹੇ।
ਰੁਪਏ ਦਾ ਉੱਥੇ ਸੁੱਟ ਕੇ ਆਈ ਹੈ, ਉਹਦੇ ਘਰ ਦੇ ਸਾਹਮਣੇ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕਰ ਲਿਆ। ਇਹਦਾ ਮਤਲਬ ਸਿਰਫ ਗੱਲਾਂ ਹੀ ਗੱਲਾਂ ਨੇ ਜਾਂ ਫਿਰ ਰਾਜਨੀਤਿਕ ਲੋਕ ਵੋਟਾਂ ਤੋਂ ਪਹਿਲਾਂ ਗੱਲਾਂ ਹੀ ਕਰਦੇ ਹੁੰਦੇ ਆ, ਪ੍ਰੈਕਟੀਕਲਟੀ ਬਹੁਤ ਘੱਟ ਹੁੰਦੀ ਆ? ਇਹਨੂੰ ਥੋੜ੍ਹਾ ਜਿਹਾ ਕਲੀਅਰ ਕਰਿਓ ਢਿੱਲੋਂ ਸਾਹਿਬ। ਮੰਨ ਲਓ ਤੁਹਾਡੀ ਪਾਰਟੀ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਪਾਵਰ ਦੇ ਦਿੰਦੇ ਆ ਪੰਜਾਬ ਦੇ ਲੋਕ, ਇਸ ਨਸ਼ੇ ਨੂੰ ਖਤਮ ਕਰਨ ਲਈ ਕੇਜਰੀਵਾਲ ਵਾਲੇ 24 ਘੰਟੇ ਨਹੀਂ ਮੈਂ ਕਹਿ ਰਿਹਾ, ਕੇਜਰੀਵਾਲ ਨੇ ਤਾਂ ਬਗੈਰ ਗੱਲਾਂ ਦੇ ਕਰਤਾ ਨਾ, ਪਤਾ ਹੀ ਨਹੀਂ ਉਹਨੂੰ ਕਿਵੇਂ ਕਰਨਾ। ਤੁਹਾਡਾ ਤਾਂ ਤਜਰਬਾ ਹੈ 30 ਵਰਿਆਂ ਤੋਂ ਵੱਧ ਐਡਮਿਨਿਸਟ੍ਰੇਸ਼ਨ ਦਾ, ਮੈਨੇਜਮੈਂਟ ਦਾ। ਕਿਹੜੀ ਇਹੋ ਜਿਹੀ ਗਿੱਦੜ ਸਿੰਗੀ ਹੈ ਜਿਹਦੇ ਨਾਲ ਤੁਹਾਡੇ ਵਿੱਚ ਰਾਜਨੀਤੀ ਦੇ ਵਿੱਚ ਆਉਣ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ ਤੇ ਕਿਵੇਂ ਨਸ਼ੇ ਨੂੰ ਖਤਮ ਕਰੋਗੇ?
ਦੇਖੋ, ਇੰਜ ਆ ਕਿ ਮੈਨੂੰ ਲੱਗ ਰਿਹਾ ਕਿ ਆਪ ਦੇਖੋ, ਇਹ ਆਪ ਪਾਰਟੀ ਦਾ ਇਹ ਕਹਿਣਾ ਸੀ, ਇਹ ਕਥਨੀ ਸੀ, ਲੋਕਾਂ ਨੇ ਇਹਨਾਂ ਨੂੰ ਇਹ ਕਹਿਣਾ ਸ਼ੁਰੂ ਕੀਤਾ ਸੀਗਾ ਕਿ ਅਸੀਂ ਜੀ ਆਮ ਆਦਮੀ ਆ, ਅਸੀਂ ਆਮ ਆਦਮੀ ਦੀ ਮਦਦ ਕਰਾਂਗੇ, ਅਸੀਂ ਆਮ ਆਦਮੀ ਦਾ ਹੀ ਖਿਆਲ ਰੱਖਾਂਗੇ ਤੇ ਜਿਹੜੇ ਧਨਾਢ ਵੱਡੇ ਨੇ ਅਸੀਂ ਉਹਨਾਂ ਨਾਲ ਕੋਈ ਸੁਮੇਲ ਮੇਲ ਨਹੀਂ ਕਰਾਂਗੇ। ਲੇਕਿਨ ਹਕੀਕਤਨ ਇਹ ਗੱਲ ਹੈ ਤੇ ਜੱਗ ਜ਼ਾਹਰ ਹੈ, ਮੇਰੇ ਕਹਿਣ ਨਾਲ ਫਰਕ ਨਹੀਂ ਪੈ ਰਿਹਾ, ਇਹ ਵੈਰੀਫਾਈਬਲ ਫੈਕਟ ਨੇ ਕਿ ਕੇਜਰੀਵਾਲ ਸਾਹਿਬ ਦਾ ਐਕਸਾਈਜ਼ ਦੇ ਵਿੱਚ ਫਸਣਾ ਉਹ ਕੋਈ ਆਰਡੀਨਰੀ ਗੱਲ ਨਹੀਂ ਹੈ। ਫਿਰ ਸਿਮਿਲਰਲੀ ਪੰਜਾਬ ਦੇ ਵਿੱਚ ਇਹਨਾਂ ਦੇ 92 ਐਮਐਲਏ ਨੇ, ਉਹਨਾਂ ਚੋਂ ਜਿਹੜੇ ਕੈਬਨਿਟ ਮਿਨਿਸਟਰ ਵੀ ਨੇ ਕੁਛ 1 2 4 ਨੂੰ ਛੱਡ ਕੇ, ਬਾਕੀ ਆਪਣੇ ਆਪ ਨੂੰ ਵੀਆਈਪੀ ਸਮਝਦੇ ਨੇ। ਔਰ ਹੋ ਇਹ ਰਿਹਾ ਹੈ ਕਿ ਹੌਲੀ ਹੌਲੀ ਇਹ ਆਮ ਆਦਮੀ ਪਾਰਟੀ ਨਹੀਂ, ਇਹਨਾਂ ਦੇ ਜਿਹੜੇ ਸਗੇ ਸੰਬੰਧੀ ਜਿਨ੍ਹਾਂ ਦੇ ਇਹਨਾਂ ਨੇ ਜਿਨ੍ਹਾਂ ਦੇ ਕੰਮ ਕਰ ਰਹੇ ਨੇ, ਉਹ ਸਾਰੇ ਹੀ ਖਾਸ ਆਦਮੀ ਬਣ ਗਏ ਨੇ। ਜੇ ਮਾਈਨਿੰਗ ਦਾ ਨੈਕਸਸ ਆ ਤੇ ਖਾਸ ਆਦਮੀ ਨੇ, ਆਮ ਆਦਮੀ ਤੇ ਨਹੀਂ ਹੈ। ਜੇ ਐਕਸਾਈਜ਼ ਦੇ ਵਿੱਚ ਜੋ ਇਹਨਾਂ ਨੇ ਭੁਗਤ ਰਿਹਾ ਤੇ ਜੇ ਹੋਰ ਵੀ ਭੁਗਤਣਗੇ, ਇਹਦਾ ਮਤਲਬ ਇਹਨਾਂ ਦੇ ਖਾਸ ਆਦਮੀਆਂ ਨਾਲ ਸੰਬੰਧ ਨੇ। ਸਿਮਿਲਰਲੀ ਜੇ ਕਿਸੇ ਦੀ ਮਦਦ ਹੋ ਰਹੀ ਹੈ ਜਾਂ ਕਿਸੇ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ ਤੇ ਉਹ ਖਾਸ ਆਦਮੀ ਨੇ ਜਿਹੜੇ ਜਾਂ ਤੇ ਪਾਰਟੀ ਦੀ ਫੰਡਿੰਗ ਕਰਦੇ ਨੇ ਜਾਂ ਇਹ ਉਹਨਾਂ ਕੋਲ ਕਿਸੇ ਨਾ ਕਿਸੇ ਤਰ੍ਹਾਂ ਦੇ ਤਰੀਕੇ ਨਾਲ ਐਕਸਟੋਰਸ਼ਨ ਕਰਦੇ ਨੇ ਪਾਰਟੀ ਦੀ ਰਨਿੰਗ ਵਾਸਤੇ। ਇਹਦੇ ਨਾਲ ਇਹ ਹੋ ਰਿਹਾ ਕਿ ਆਮ ਆਦਮੀ ਪਾਰਟੀ ਤੋਂ ਤੇ ਇਹ ਦੂਰ ਹੁੰਦੇ ਲੱਗਣ ਲੱਗ ਪਏ, ਇਹ ਉਹੀ ਹੂਟਰ ਵਰਤਣ ਲੱਗ ਪਏ, ਉਹੀ ਦੂਰੀਆਂ ਰੱਖਣ ਲੱਗ ਪਏ ਔਰ ਰਾਦਰ ਇਹਨਾਂ ਦੀ ਕਾਰਗੁਜ਼ਾਰੀ ਉਸ ਤੋਂ ਵੀ ਥੱਲੇ ਲੈਵਲ ਤੇ ਚਲੀ ਗਈ ਹੈ। ਇਹ ਆਮ ਆਦਮੀ ਨਾਂ ਦਾ ਤੇ ਇਹ ਝੂਠ ਹੁਣ ਅਡੰਬਰ ਜਿਹੜਾ ਸੀਗਾ ਉਹ ਫੁੱਟ ਚੁੱਕਿਆ ਆ ਤੇ ਲੋਕੀ, ਆਮ ਲੋਕੀ ਤਾਂ ਸਗੋਂ ਰੋਂਦੇ ਫਿਰਦੇ ਨੇ ਕਿ ਸਾਨੂੰ ਤੇ ਮਿਲਦੇ ਹੀ ਨਹੀਂ। ਤੁਸੀਂ ਦੇਖੋ ਨਾ ਜੀ, ਇਹ ਬਾਦਲੀ ਦਾ ਏਰੀਆ ਹੀ ਹੈ, ਇਹਦੇ ਵਿੱਚ ਜੇ ਮੁਹੱਲਾ ਕਲੀਨਿਕ ਨਹੀਂ ਹੈਗਾ ਕੁਛ, ਕਾਫੀ ਏਰੀਆ 'ਚ। ਜੇ ਗਾਰਬੇਜ ਦਾ ਕੋਈ ਪ੍ਰਬੰਧ ਨਹੀਂ ਹੈਗਾ, ਜੇ ਸੀਵੇਜ ਦਾ ਕੋਈ ਪ੍ਰਬੰਧ ਨਹੀਂ ਹੈਗਾ, ਨਾਲੀਆਂ ਪੱਕੀਆਂ ਨਹੀਂ ਆ, ਗਲੀਆਂ ਦੇ ਵਿੱਚ ਸੀਵੇਜ ਖਿਲਰ ਰਿਹਾ ਆ, ਔਰ ਫਿਰ ਬਿਜਲੀ ਦੀਆਂ ਤਾਰਾਂ ਥੱਲੇ ਇੰਜ ਆਈਆਂ ਨੇ ਕਿ ਕਿਸੇ ਵੇਲੇ ਵੀ ਉਹਦੇ ਨਾਲ ਬੰਦਾ ਹੱਥ ਫੜ ਕੇ ਵੀ ਜਾਨ ਗਵਾ ਸਕਦਾ ਹੈ। ਇਹ ਸਾਰੀਆਂ ਗੱਲਾਂ ਤੋਂ ਇਹ ਲੱਗਦਾ ਹੈ ਕਿ ਇਹ ਹੌਲੀ ਹੌਲੀ ਆਮ ਆਦਮੀ ਦੀ ਜਗ੍ਹਾ ਇਹਦਾ ਨਾਂ ਖਾਸ ਆਦਮੀ ਪਾਰਟੀ ਰੱਖ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੇ ਜਿਹੜੇ ਜਿਹੜੇ ਇਹਨਾਂ ਦੇ ਬੰਦੇ ਜੁੜ ਜੜ ਗਏ ਨੇ, ਉਹ ਸਾਰੇ ਹੀ ਖਾਸ ਨੇ। ਤੇ ਇਹਨਾਂ ਨੇ ਵੀ ਜਿਵੇਂ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਪਾਰਟੀ ਹੈ, ਉਹ ਵੀ ਉਹਨਾਂ ਤੇ ਵੀ ਆਉਂਦਾ ਹੈ ਕਿ ਇਹ ਵੱਡੇ ਵੱਡਿਆਂ ਨਾਲ, ਅਡਾਨੀਸ ਨਾਲ ਇਹਨਾਂ ਦੇ ਹੋ ਗਏ। ਆਮ ਆਦਮੀ ਪਾਰਟੀ ਨੇ ਵੀ ਉਹੀ ਫਾਰਮੂਲਾ ਅਡਾਪਟ ਕਰਕੇ ਦਿੱਲੀ 'ਚ ਔਰ ਪੰਜਾਬ ਦੇ ਵਿੱਚ ਵੀ ਇੱਕ ਮਾਡਲ ਇਹੀ ਕ੍ਰੀਏਟ ਕਰਨ ਜਾ ਰਹੇ ਨੇ, ਜਿਹਦੇ ਨਾਲ ਤੁਸੀਂ ਦੇਖੋਗੇ ਕਿ ਆਮ ਆਦਮੀ ਆਪਣਾ ਪਾਰਟੀ ਖਾਸ ਆਦਮੀ ਪਾਰਟੀ ਬਣ ਕੇ ਆਪਣਾ ਜਿਹੜਾ ਐਗਜ਼ਿਸਟੈਂਸ ਸੀ ਉਹਨੂੰ ਖਤਮ ਕਰ ਦੇਗੀ।
ਆਮ ਤੇ ਖਾਸ ਦੇ ਰੈਜ਼ੀਡੈਂਟ ਦੇ ਉੱਤੇ ਚੋਣ ਕਮਿਸ਼ਨ ਦਾ ਛਾਪਾ ਕਾਂਗਰਸ ਵਾਲਿਆਂ ਨੇ ਪਵਾਇਆ ਜਾਂ ਭਾਜਪਾ ਵਾਲਿਆਂ ਨੇ ਪਵਾਇਆ? ਘੇਰੀ ਬੈਠੇ ਆ, ਕਹਿੰਦੇ ਤੁਹਾਡੇ ਤਾਂ ਬੋਤਲਾਂ ਨਿਕਲੀਆਂ ਨੇ, ਤੁਹਾਡੇ ਕੋਲ ਮਾਇਆ ਬੜੀ ਨਿਕਲੀ ਹੈ, ਇਹ ਪੰਜਾਬ ਦਾ ਪੈਸਾ ਦਿੱਲੀ 'ਚ ਵੰਡਿਆ ਜਾ ਰਿਹਾ ਹੈ, ਕੀ ਚੱਕਰ ਹੈ?
ਦੇਖੋ, ਮੈਨੂੰ ਅਜੇ ਤੱਕ ਸਿਰਫ ਇੰਨਾ ਹੀ ਪਤਾ ਲੱਗਿਆ ਕਿ ਪੰਜਾਬ ਸਰਕਾਰ ਦਾ ਇੱਕ ਗੈਸਟ ਹਾਊਸ ਆ, ਜਿਹਨੂੰ ਅਸੀਂ ਕਪੂਰਥਲਾ ਹਾਊਸ ਦੇ ਨਾਂ ਤੇ ਜਾਣਦੇ ਆ।
ਜਾਂ ਕਪੂਰ ਰੈਜ਼ੀਡੈਂਸੀ ਆ
ਉੱਥੇ ਜਦੋਂ ਵੀ ਪੰਜਾਬ ਦੇ ਸੀਐਮ ਔਰ ਤੇ ਗਵਰਨਰ ਸਾਹਿਬ ਆਉਂਦੇ ਨੇ, ਉਹ ਉੱਥੇ ਹੀ ਠਹਿਰਦੇ ਨੇ। ਉਹਨਾਂ ਦੀ ਇੱਕ ਸਰਕਾਰੀ ਦਿੱਲੀ ਦੇ ਵਿੱਚ ਉਹ ਰਿਹਾਇਸ਼ ਹੈ। ਉਹਦੇ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ the team ਨੇ ਰੇਡ ਕੀਤਾ ਆ। ਦੇਖੋ, ਸੋਚਣ ਵਾਲੀ ਗੱਲ ਇਹਦੇ 'ਚ ਇੰਨੀ ਆ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਮੇਰਾ ਤਜਰਬਾ ਜੋ ਕਹਿੰਦਾ ਆ ਕਿ ਅਸੀਂ ਦੇਖਿਆ ਹੈ ਕਿ ਉਹਨਾਂ ਦੀ ਕੰਮ ਕਰਨ ਦਾ ਇੰਡੀਪੈਂਡੈਂਟ ਤਰੀਕਾ ਆ ਔਰ ਉਹਨਾਂ ਦੀ ਆਪਣੀ ਇਨਪੁਟ ਤੇ ਉਹਨਾਂ ਨੇ ਕਾਰਵਾਈ ਕੀਤੀ ਹੋਏਗੀ।
ਜੀ।
ਲੇਕਿਨ ਹੌਲੀ ਹੌਲੀ ਇਹ ਵੀ ਨੈਰੇਟਿਵ ਬਿਲਡ ਹੋਈ ਜਾ ਰਿਹਾ ਕਿ ਇਲੈਕਸ਼ਨ ਕਮਿਸ਼ਨ ਆਪਣੀ ਇੰਡੀਪੈਂਡੈਂਸ ਗਵਾ ਰਿਹਾ ਆ। ਇਹ ਹੁਣ ਸਮਾਂ ਜਾਂ ਮੀਡੀਆ ਜਾਂ ਫਰਦਰ ਜਦੋਂ ਗੱਲਾਂ ਸਾਹਮਣੇ ਆਉਣਗੀਆਂ, ਉਦੋਂ ਪਤਾ ਲੱਗੇਗਾ ਕਿ ਰਿਕਵਰੀ ਹੋਈ, ਨਹੀਂ ਹੋਈ, ਇਲੈਕਸ਼ਨ ਕਮਿਸ਼ਨ ਨੇ ਕਿਉਂ ਰੇਡ ਕੀਤਾ, ਉਹਨਾਂ ਦਾ ਰਾਈਟ ਹੈ ਜੇ ਉਹਨਾਂ ਕੋਲ ਕੋਈ ਇਨਪੁਟ ਆਏਗੀ।
ਜੀ
ਸੋ ਇਹਦੇ ਤੇ ਮੈਂ ਉਦੋਂ ਹੀ ਕੁਝ ਤੁਹਾਨੂੰ ਡਿਟੇਲ 'ਚ ਗੱਲ ਕਰ ਸਕੂੰਗਾ ਜਦੋਂ ਮੈਨੂੰ ਵੀ ਪਤਾ ਲੱਗ ਜਾਊਗਾ, ਕਿਉਂਕਿ ਮੈਂ ਇਲੈਕਸ਼ਨ ਕੈਂਪੇਨ 'ਚ ਬਿਜ਼ੀ ਸੀਗਾ। ਅੱਜ ਰਾਹੁਲ ਜੀ ਦੀ ਰੈਲੀ ਸੀ, ਉੱਥੇ ਸੀਗੇ, ਉਸ ਤੋਂ ਬਾਅਦ ਡੋਰ ਟੂ ਡੋਰ ਕੈਂਪੇਨ 'ਚ ਚਲੇ ਗਿਆ। ਮੇਰੇ ਟਵਿੱਟਰ ਹੈਂਡਲ ਤੇ ਤੁਸੀਂ ਜ਼ਰੂਰ ਦੇਖਿਆ ਹੋਵੇਗਾ। ਮੈਂ ਸਰੋਤਿਆਂ ਨੂੰ ਵੀ ਕਹੂੰਗਾ, ਪਲੀਜ਼ ਮੇਰੇ ਟਵਿੱਟਰ ਤੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰੋ, ਤਾਂ ਕਰਕੇ ਅਸੀਂ ਆਪਣੇ ਇੱਕ ਦੂਜੇ ਦੇ ਵਿਚਾਰ ਸਾਂਝੇ ਕਰ ਸਕੀਏ।
ਜੀ। ਢਿੱਲੋਂ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ, ਸਮਾਂ ਕੱਢਿਆ ਦੇਰ ਰਾਤ। ਤੇ ਮੈਂ ਥੋੜ੍ਹਾ ਜਿਹਾ ਜਾਣਨਾ ਚਾਹੁੰਦਾ ਜਾਂਦੇ ਜਾਂਦੇ ਸਿਰਫ 30 ਸਕਿੰਟਾਂ 'ਚ, ਸਥਿਤੀ ਕਾਂਗਰਸ ਦੀ ਦਿੱਲੀ ਦੇ ਵਿੱਚ ਕਿਹੋ ਜਿਹੀ ਹੈ ਜੀ? ਪੂਰੇ 30 ਸਕਿੰਟ ਨੇ।
ਜਿਹੜੀ ਸਾਡੀ ਡਿਸਕਸ਼ਨ ਹੋਈ ਹੈ, ਇਸ ਡਿਸਕਸ਼ਨ ਤੋਂ ਤੁਸੀਂ ਆਪ ਮੁਹਾਰੇ ਇੱਕ ਗੱਲ ਕੱਢ ਲਓ ਕਿ ਅਸੀਂ ਕਦੀ ਆਮ ਆਦਮੀ ਪਾਰਟੀ ਨਾਲ ਇਲੈਕਸ਼ਨ ਲੜਦੇ ਸੀ ਤੇ ਅਸੀਂ ਕਮਜ਼ੋਰ ਹੁੰਦੇ ਗਏ। ਇਹ ਪਹਿਲੀ ਵਾਰੀ ਹੈ ਕਾਫੀ ਸਾਲਾਂ ਬਾਅਦ ਕਿ ਅਸੀਂ ਕਾਂਗਰਸ ਇੰਡੀਪੈਂਡੈਂਟ ਇਲੈਕਸ਼ਨ ਲੜ ਰਹੀ ਹੈ ਤੇ ਜੋ ਅਜੇ ਤੱਕ ਨਜ਼ਰ ਆ ਰਿਹਾ, ਅਸੀਂ ਬਹੁਤ ਗੇਨ ਕੀਤਾ ਆ ਤੇ ਅਸੀਂ ਟ੍ਰਾਇੰਗੂਲਰ ਕੰਟੈਸਟ ਦੇ ਵਿੱਚ ਹੋ ਸਕਦਾ ਦਿੱਲੀ ਦੇ ਵਿੱਚ ਸਰਕਾਰ ਬਣਾਈਏ। ਮੈਨੂੰ ਪੂਰੀ ਉਮੀਦ ਹੈ ਕਿ ਦਿੱਲੀ ਦੇ ਵਿੱਚ ਹੁਣ ਚੇਂਜ ਆਏਗਾ ਔਰ ਕਾਂਗਰਸ ਦੀ ਸਰਕਾਰ ਆਏਗੀ, ਕਿਉਂਕਿ ਜਨਤਾ ਬੀਜੇਪੀ ਔਰ ਆਪ ਦੋਨਾਂ ਤੋਂ ਦੁਖੀ ਹੈ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਤੁਸੀਂ ਸਮਾਂ ਕੱਢਿਆ। ਇੱਕ ਸਾਡੀਆਂ ਸ਼ੁਭ ਇੱਛਾਵਾਂ, ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਰੱਬ ਰਾਖਾ ਜੀ।
Thank you so much ਜੀ, ਔਰ ਇੱਕ ਵਾਰੀ ਫੇਰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ।
ਸਰਦਾਰ ਗੁਰਿੰਦਰ ਸਿੰਘ ਢਿੱਲੋਂ, ਸੀਨੀਅਰ ਪੁਲਿਸ ਅਫਸਰ, ਟੌਪ ਦੇ ਪੁਲਿਸ ਅਫਸਰ ਤੋਂ ਰਾਜਨੀਤਿਕ ਸਫ਼ਰ ਹੈ ਜਿਹੜਾ, ਉਹਦੇ ਵਿੱਚ ਕਿਵੇਂ ਬਦਲਾਵ ਲਿਆ ਸਕਦੇ ਹੋ, ਤੁਸੀਂ ਉਹਨਾਂ ਦੀ ਜ਼ਬਾਨੀ ਸੁਣਿਆ। ਤੇ ਅੱਜ ਦਾ ਪ੍ਰੋਗਰਾਮ ਸਪਾਂਸਰ ਕਰ ਰਹੇ ਸੀ ਗੁਰਦੁਆਰਾ ਸਾਹਿਬ ਸਿੰਘ ਸਭਾ ਵਾਲੇ। ਸਿੰਘ ਸਭਾ ਗੁਰਦੁਆਰਾ 132 ਤੇ 81 ਦੇ ਉੱਤੇ ਹੈ। ਕੋਈ ਵੀ ਪ੍ਰੋਗਰਾਮ ਸਿੱਖ ਰਹਿਤ ਮਰਿਆਦਾ ਅਨੁਸਾਰ ਹੀ ਕਰਨਾ ਹੈ ਤੇ ਪੂਰਨ ਤੌਰ ਤੇ ਮਰਿਆਦਾ ਉੱਥੇ ਲਾਗੂ ਹੈ। 604 590 32 32 ਤੇ ਸੰਪਰਕ ਕਰ ਲਿਆ ਜੀ। 6 ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਹਾਜ਼ਰ ਹੋਣਗੇ ਤੇ ਇਸੇ ਪ੍ਰੋਗਰਾਮ ਨੂੰ 9 ਵਜੇ ਰਿਪੀਟ ਕੀਤਾ ਜਾਣਾ। ਪ੍ਰੋਗਰਾਮ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।